ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਅਤੇ ਆਪਣੇ ਸੱਭਿਆਚਾਰ ਨੂੰ ਕਾਇਮ ਰੱਖਦੇ ਹੋਏ, ਤੁਹਾਡੀਆਂ ਯਾਦਾਂ ਵਿੱਚ ਲਿਆਉਂਦੇ ਹੋਏ, ਅਤੇ ਅਸੀਂ ਮੈਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਈ ਹਾਂ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਹੈ ਨਾ, ਪਹਿਲੇ ਤਾਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਲਿਖ ਲਿਓ। ਇਹ ਇੱਕ ਪੱਥਰ ਚੱਟ ਦਾ ਪੌਦਾ ਘਰ ਵਿੱਚ ਜ਼ਰੂਰ ਲਾਓ, ਇਹ ਇਹ ਤੁਹਾਡੇ ਰੋਗਾਂ ਵਾਸਤੇ ਹੈ। ਇਹ ਵੀ ਇਹ ਨੁਕਤਾ ਪਾਉਂਗੀ ਹੈ ਨਾ। ਅਤੇ ਲੈ ਹੁਣ ਤੁਸੀਂ ਪਹਿਲਾਂ ਤਾਂ ਆਪਣਾ ਰੰਗਾ ਰੰਗ ਪ੍ਰੋਗਰਾਮ ਆ ਜਿਓ ਅਤੇ ਫਿਰ ਆਪਾਂ ਨੁਕਤੇ ਵੱਲ ਆਵਾਂਗੇ ਹੈ ਨਾ। ਅਤੇ ਜਿਹੜਾ ਮੈਂ ਤੁਹਾਨੂੰ ਸੁਰਮਾ ਭੇਜਦੀ ਹਾਂ ਨਾ, ਅਤੇ ਮੈਂ ਅੱਖਾਂ ਦੀ ਕਈ ਵਾਰੀ ਦੱਸਦੀ ਹਾਂ ਵੀ ਤੁਸੀਂ ਆਹ ਲੈ ਲਓ, ਆਹ ਲੈ ਲਓ, ਹੈ ਨਾ। ਅੱਖਾਂ 'ਚ ਜਿੱਥੇ ਕਾਲਾ ਮੋਤੀਆ ਆਉਂਦਾ ਤਾਂ ਗਊ ਪਿਸ਼ਾਬ ਪਾਓ, ਪਰਮਾਤਮਾ ਕਰੇ। ਊਂ ਤਾਂ ਕਾਲਾ ਮੋਤੀਆ ਹਟਦਾ ਨਹੀਂ, ਚਿੱਟਾ ਵੀ ਉਹਦੇ ਨਾਲ ਹਟ ਜਾਂਦਾ। ਵੀ ਜੇ ਤੁਸੀਂ ਉਹ ਨਹੀਂ ਦੇਸੀ ਗਊ ਦਾ ਪਿਸ਼ਾਬ ਪਾ ਸਕਦੇ ਤਾਂ ਫਿਰ ਮੈਥੋਂ ਸੁਰਮਾ ਹੋਗਾ, ਉਹ ਸੁਰ ਮੇਰਾ ਸੁਰਮਾ ਠੀਕ ਕਰ ਦਿੰਦਾ। ਕਾਲਾ ਮੋਤੀਆ ਜੇ ਠੀਕ ਹੋਊਗਾ ਤਾਂ ਉਹ ਗਊ ਪਿਸ਼ਾਬ ਨਾਲ ਹੋਊ, ਨਹੀਂ ਨਹੀਂ ਹੁੰਦਾ ਹੈ ਨਾ। ਕਈ ਵਾਰੀ ਭੈਣਾਂ ਦੇ ਮੈਨੂੰ ਫੋਨ ਆਈ ਜਾਂਦੇ ਨੇ, ਫਿਰ ਮੈਂ ਦੱਸਦੀ ਰਹਿੰਦੀ ਹਾਂ ਤੁਹਾਨੂੰ। ਅਤੇ ਲਓ ਫਿਰ ਗੱਲ ਕਰਾਂਗੇ ਇਹ, ਅਤੇ ਆਪਾਂ ਆ ਜਾਓ ਫਿਰ ਰੰਗਾ ਰੰਗਾ ਪ੍ਰੋਗਰਾਮ ਵੱਲ ਅਤੇ ਲਾਈਏ ਆਪਾਂ ਰੌਣਕਾਂ ਅਤੇ ਸਾਡੇ ਨਾਲ ਗਾਓ ਇਸ ਗੀਤ ਨੂੰ। ਇਹ ਕੀ ਇੱਕ ਮੁਟਿਆਰ ਆਪਣੇ ਘਰ ਵਾਲੇ ਨੂੰ ਕੀ ਕਹਿੰਦੀ ਹੈ, ਪਤੀ ਪਤਨੀ ਦਾ ਗੀਤ ਹੈ, ਅਤੇ ਸੁਣੋ ਫਿਰ। ਟਿੱਕਾ ਬੇ ਕਰਾਦੇ ਜਿਹੜਾ ਦੂਰੋਂ ਚਮਕੇ, ਸੁਚੜੇ ਜੜਾ ਦੇ ਵਿੱਚ ਮੋਤੀ ਮਾਣਕੇ। ਮੋਤੀ ਮਾਣਕੇ ਘਰ ਤੇਰੇ ਰਹਾਂ ਤੇਰੀ ਹੂਰ ਬਣ ਕੇ। ਹੂਰ ਬਣ ਕੇ ਪੇਕਿਆਂ ਨੂੰ ਜਾਵਾਂ ਸਿੰਘ ਬਣ ਠਣ ਕੇ। ਬਣ ਠਣ ਕੇ ਤੈਨੂੰ ਵੇ ਉਡੀਕਾਂ ਕੋਠੇ ਉੱਤੇ ਚੜ੍ਹੀ ਕੇ।
ਕੋਠੇ ਉੱਤੇ ਚੜ੍ਹ ਕੇ ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਸਿੰਘ ਬਣ ਕੇ ਸਰਦਾਰ ਬਣ ਕੇ ਤੈਨੂੰ ਦੇਖਣੇ ਨੂੰ ਸਾਡਾ ਮਨ ਤਰਸੇ। ਮਨ ਤਰਸੇ। ਨੈਣਾਂ ਵਿੱਚੋਂ ਸੌਣ ਤਾਰੀ ਬੰਨ ਬਰਸੇ। ਨੈਣਾਂ ਵਿੱਚੋਂ ਸੌਣ ਤਾਰੀ ਬੰਨ ਬਰਸੇ। ਉਮਰ ਗਵਾਲੀ ਤੇਰੇ ਲੜ ਲੱਗ ਕੇ। ਆਸ਼ਿਕਾਂ ਦੀ ਜੋੜੀ ਵਿੱਚ ਫਿਰੇ ਬੇਬਜ਼ਾਰ, ਇੱਕ ਸਾਡਾ ਮਾਹੀ ਦੂਜੀ ਤੇਲਣ ਨਾਰ। ਘਰ ਆਏ ਨਾਲ ਨੀ ਮੈਂ ਕਰਾਂ ਤਕਰਾਰ, ਸਿੱਖਿਆ ਸਿਖਾਇਆ ਮਾਰੇ ਸ਼ਮਕਾਂ ਦੀ ਮਾਰ। ਰੱਬ ਅੱਗੇ ਕਰਾਂ ਨੀ ਮੈਂ ਉਹ ਨੀ ਪੁਕਾਰ, ਮਰ ਜਾਵੇ ਤੇਲਣ ਜੀਹਨੇ ਮੋਹ ਲਿਆ ਸਾਡਾ ਲਾਰ। ਮੈਂ ਤਾਂ ਸਿੰਘਾ ਤੇਰੇ ਘਰ ਦਾ ਸ਼ਿੰਗਾਰ, ਮਰੇ ਤੇਰੀ ਤੇਲਣ ਤੇਰਾ ਟੁੱਟ ਜੇ ਹੰਕਾਰ।
ਹਾਰ ਬੇ ਕਰਾਦੇ ਜਿਹੜਾ ਦੂਰੋਂ ਚਮਕੇ, ਸੁਚੜੇ ਜੜਾ ਦੇ ਵਿੱਚ ਮੋਤੀ ਮਾਣਕੇ। ਮੋਤੀ ਮਾਣਕੇ ਘਰ ਤੇਰੇ ਰਹਾਂ ਤੇਰੀ ਹੂਰ ਬਣ ਕੇ। ਹੂਰ ਬਣ ਕੇ ਤੈਨੂੰ ਤੈਨੂੰ ਵੇ ਉਡੀਕਾਂ ਕੋਠੇ ਉੱਤੇ ਚੜ੍ਹ ਕੇ। ਕੋਠੇ ਉੱਤੇ ਚੜ੍ਹ ਕੇ ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਸਿੰਘ ਬਣ ਕੇ ਸਰਦਾਰ ਬਣ ਕੇ ਤੈਨੂੰ ਦੇਖਣੇ ਨੂੰ ਸਾਡਾ ਮਨ ਤਰਸੇ। ਮਨ ਤਰਸੇ ਨੈਣਾਂ ਵਿੱਚੋਂ ਸੌਣ ਧਾਰੀ ਬੰਨ ਬਰਸੇ। ਨੈਣਾਂ ਵਿੱਚੋਂ ਸੌਣ ਧਾਰੀ ਬੰਨ ਬਰਸੇ। ਉਮਰ ਗਵਾਲੀ ਸਿੰਘਾ ਤੇਰੇ ਲੜ ਲੱਗ ਕੇ। ਆਸ਼ਿਕਾਂ ਦੀ ਜੋੜੀ ਵਿੱਚ ਫਿਰੇ ਬੇਬਜ਼ਾਰ, ਇੱਕ ਸਾਡਾ ਮਾਹੀ ਦੂਜੀ ਤੇਲਣ ਨਾਰ।
ਘਰ ਆਏ ਨਾਲ ਨੀ ਮੈਂ ਕਰਾਂ ਤਕਰਾਰ, ਸਿੱਖਿਆ ਸਿਖਾਇਆ ਮਾਰੇ ਸ਼ਮਕਾਂ ਦੀ ਮਾਰ। ਰੱਬ ਅੱਗੇ ਕਰਦੀ ਮੈਂ ਇਹੋ ਬੇਪੁਕਾਰ, ਮਰੇ ਤੇਰੀ ਤੇ ਲੈਣ ਜੀ ਨੇ ਮੋਲਿਆ ਸਾਡਾ ਲਾਲ। ਮੈਂ ਤਾਂ ਸਿੰਘਾ ਤੇਰੇ ਘਰ ਦਾ ਸ਼ਿੰਗਾਰ, ਮਰੇ ਤੇਰੀ ਤੇ ਲੈਣ ਤੇਰਾ ਟੁੱਟੇ ਵੇ ਹੰਕਾਰ। ਲਓ ਜੀ, ਗੀਤ ਹੋਇਆ ਪੂਰਾ ਅਤੇ ਉਮੀਦ ਆ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ। ਜੋ ਸਮਾਜ ਵਿੱਚ ਵਾਪਰਦਾ ਉਹੋ ਜਿਹੇ ਗੀਤ ਲਿਖੇ ਗਏ ਨੇ। ਅੱਗੇ ਤਰਾਸ਼ ਕੇ ਕੋਈ ਕਿਸੇ ਨੇ ਕੋਈ ਟੱਪਾ ਲਾ ਲਿਆ, ਕਿਸੇ ਨੇ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦੇ ਨੇ, ਥੋੜ੍ਹਾ ਮੋਟਾ ਫਰਕ ਪੈਂਦਾ ਜਾਂਦਾ ਹੈ ਨਾ। ਅਤੇ ਕਿਸੇ ਨੇ ਕੋਈ ਟੱਪਾ ਲਾ ਲਿਆ, ਕਿਸੇ ਨੇ ਕੋਈ। ਬਹੁਤ ਵਧੀਆ ਸਮਝ ਇਹ ਗੀਤ ਹੈ। ਫਿਰ ਤੁਸੀਂ ਇਹਨੂੰ ਚਾਹੇ ਹੋਰ ਤਰਾਸ਼ ਲਓ, ਹੋਰ ਵਧੀਆ ਲੱਗੂਗਾ। ਅਤੇ ਇਹਨੂੰ ਇਸ ਤਰ੍ਹਾਂ ਹੀ ਗਾਓ। ਅਤੇ ਫਿਰ ਪਤਨੀ ਤਾਂ ਇਹੀ ਪੁਕਾਰ ਸੀ, ਨਹੀਂ ਝੱਲ ਸਕੀ ਹੈ ਨਾ। ਅਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਮੈਂ ਜਿਹੜਾ ਜੇ ਪੱਥਰ ਚੱਟ ਬੂਟਾ ਤੁਸੀਂ ਦੇਖਿਆ ਹੀ ਹੋਣਾ ਹੈ ਨਾ, ਪੱਥਰ ਚੱਟ ਦਾ ਬੂਟਾ ਤੁਸੀਂ ਆਪਦੇ ਘਰੇ ਜ਼ਰੂਰ ਲਾ ਕੇ ਰੱਖੋ ਅਤੇ ਇਹ ਤੋਂ ਲਾਭ ਉਠਾਓ। ਇਹ ਪੌਦਾ ਔਸ਼ਧੀਆਂ ਨਾਲ ਗੁਣਾਂ ਨਾਲ ਭਰਪੂਰ ਹੈ ਇਹ, ਹੈ ਨਾ। ਇਹ ਕਿਡਨੀ ਦੀ ਪੱਥਰੀ, ਜੋੜਾਂ ਦਾ ਦਰਦ, ਸੋਜ ਹੋ ਜਾਂਦੀ ਆ, ਮੂੰਹ 'ਤੇ ਕਿੱਲ ਮੁਹਾਂਸੇ ਨਿਕਲ ਆਉਂਦੇ ਨੇ, ਮੂਤਰ ਵਿਕਾਰ ਜੈਸੀ ਸਮੱਸਿਆ ਸਾਰਿਆਂ ਵਾਸਤੇ ਉਪਯੋਗੀ ਹੈ, ਹੈ ਨਾ। ਅਤੇ ਤੁਸੀਂ ਇਨਫੈਕਸ਼ਨ ਹੋ ਜੇ ਚਮੜੀ 'ਤੇ ਵੀ ਜਾਂ ਅਲਸਰ ਹੋ ਜੇ, ਉਹਦੇ ਵਾਸਤੇ ਵੀ ਇਹ ਕਾਰਗਰ ਸਿੱਧ ਹੁੰਦਾ। ਇਹਦੀ ਇਹਨੂੰ ਆਪਾਂ ਕਿਵੇਂ ਵਰਤੀਏ ਤਾਂ ਤੁਸੀਂ ਦੋ ਪੱਤੇ, ਜਿਵੇਂ ਹੁਣ ਪੱਥਰੀ ਹੈ, ਦੋ ਪੱਤੇ ਰੋਜ਼ਾਨਾ ਲਓ, ਹੈ ਨਾ। ਪਾ ਉਹ ਅੰਦਰੇ ਪੱਥਰੀ ਤੁਸੀਂ ਅੱਠ ਸੱਤ ਦਿਨ ਲੈਂਦੇ ਰਹੋ ਅਤੇ ਪੱਥਰੀ ਅੰਦਰੇ ਗਲ ਕੇ ਟੋਟੇ ਟੋਟੇ ਹੋ ਕੇ ਅੰਦਰੋਂ ਨਿਕਲ ਜੂ, ਟੁੱਟ ਕੇ ਨਿਕਲੂਗੀ, ਹੈ ਨਾ। ਅਤੇ ਅੱਖਾਂ, ਅੱਛਾ, ਅੱਧਾ ਲੀਟਰ ਅੱਖਾਂ ਨਹੀਂ, ਅੱਧਾ ਲੀਟਰ ਪਾਣੀ ਵਿੱਚ ਕਹਿੰਦੇ ਵੀਹ ਪੱਤੇ ਉਬਾਲ ਕੇ ਕਾੜਾ ਬਣਾ ਕੇ ਦਿਨ ਵਿੱਚ ਦੋ ਵਾਰ ਵੀ ਪੀ ਸਕਦੇ ਹਾਂ, ਹੈਂ। ਅਤੇ ਇੱਕ ਪੱਤੇ ਨੂੰ ਪੀਸ ਕੇ ਉਹਦਾ ਲੇਪ ਬਣਾ ਕੇ ਜਿਵੇਂ ਤੁਹਾਡੇ ਜ਼ਖਮ ਹੈ ਕੋਈ, ਹੈ ਨਾ, ਉਹ 'ਤੇ ਲਾ ਲਓ। ਜੇ ਸੋਜ ਆ, ਗਿੱਟਿਆਂ ਗੋਡਿਆਂ 'ਤੇ ਆ ਜਾਂਦੀ ਹੈ ਸੋਜ, ਜਿਵੇਂ ਆ ਜਾਂਦੀ ਹੈ ਨਾ, ਤਾਂ ਫਿਰ ਇਹਨੂੰ ਆਪਾਂ ਤੇਲ ਲਾ ਕੇ ਇਹਦੇ ਪੱਥਰ ਚੱਟ ਦੇ ਪੱਤੇ ਨੂੰ ਉੱਤੇ ਬੰਨ੍ਹ ਲਓ, ਹੈ ਨਾ। ਇੰਨੇ ਰੋਗ ਤੁਹਾਡੇ ਇਹ ਠੀਕ ਕਰਦਾ। ਹੋਰ ਇਹਦੇ ਤਾਂ ਮੈਂ ਗਿਣਾਈ ਨਹੀਂ ਸਕਦੀ, ਮਤਲਬ ਇੰਨੇ ਇਹਦੇ 'ਚ ਗੁਣ ਨੇ ਅਤੇ ਮਾਮੂਲੀ ਗੱਲ ਹੈ। ਅਤੇ ਇਹਨੂੰ ਆਪਦੇ ਘਰੇ ਪੱਥਰ ਚੱਟ ਲਾ ਕੇ ਰੱਖੋ, ਜਿਹਨੂੰ ਲੋੜ ਆ ਉਹਨੂੰ ਜ਼ਰੂਰ ਵਰਤੋ, ਹੋਰ ਕਿਸੇ ਭੈਣ ਭਾਈ ਨੂੰ ਦੱਸੋ। ਅਤੇ ਪੱਥਰ ਚੱਟ ਤਾਂ ਅਸੀਂ ਤਾਂ ਰਸੌਲੀ ਨੂੰ ਇਹ ਨਹੀਂ ਛੱਡਦਾ, ਜੇ ਅੰਦਰ ਰਸੌਲੀ ਹੈ ਕਿਸੇ ਦੇ, ਜਿਹਦੇ ਬੱਚੇਦਾਨੀ 'ਚ ਬੀਬੀਆਂ ਦੇ ਰਸੌਲੀ ਹੋ ਜਾਂਦੀ ਹੈ ਨਾ, ਤਾਂ ਇਹ ਪੱਥਰ ਚੱਟ ਦਾ ਪੱਤਾ ਉਹ ਵੀ ਨਹੀਂ ਛੱਡਦਾ। ਉਹ ਵੀ ਇਹ ਐਂ ਪੱਤੇ ਚੱਟ ਕੇ ਤੁਸੀਂ ਪੱਥਰ ਚੱਟ ਦੇ ਪੱਤੇ ਦੋ ਰੋਜ਼ ਚੱਬ ਲਓ, ਜੇ ਵੱਡੇ ਵੱਡੇ ਨੇ, ਛੋਟੇ ਨੇ ਤਾਂ ਤਿੰਨ ਚੱਬ ਲਓ, ਨਹੀਂ ਦੋ ਤਾਂ ਰੋਜ਼, ਹੈ ਨਾ। ਕੋਈ ਇਹ ਪੰਜ ਸੱਤ ਦਿਨ ਚੱਬਣੇ ਨੇ, ਪਰਮਾਤਮਾ ਭਲੀ ਕਰੂਗਾ। ਲਓ ਮਾਣੋ ਇਸ ਨੁਕਤੇ ਦਾ ਆਨੰਦ ਅਤੇ ਇਸ ਗੀਤ ਦਾ। ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।